ਪੁਲਿਸ ਦੇ ਕੋਲ ਵੀਡੀਓ ਪਹਿਲਾਂ ਤੋਂ ਹੀ ਸੀਗੀ ਹੈ ਤੇ ਹਜੇ ਵੀ ਟੀਮ ਲੱਗੀ ਹੋਈ ਹੈ, ਡੰਪ ਵਿੱਚ ਪਾਇਆ ਤੇ ਆਪਾਂ ਜਲਦ ਤੋਂ ਸਾਨੂੰ ਕਲੂਜ਼ ਕੁਝ ਮਿਲੇ ਆ ਇਹਦੇ ਵਿੱਚ, ਜ਼ਰੂਰੀ ਕਿ ਅਹਿਮ ਸੁਰਾਗ ਮਿਲੇ ਆ ਤੇ ਜਲਦੀ ਇਹ ਵਾਰਦਾਤ ਟਰੇਸ ਹੋ ਜਾਏਗੀ।
ਵਾਅਦਾ ਕਰਕੇ ਗਿਆ ਸੀ ਇਹਨਾਂ ਨੇ ਸਾਰੇ ਨਾਲ ਵੀ ਮੈਂ ਸਾਰੇ ਅ, ਪ੍ਰਸ਼ਾਸਨ ਦੇ ਉੱਚ ਅਫਸਰ ਸਾਹਿਬਾਨ ਇੱਥੇ ਨਾਲ ਤੁਹਾਨੂੰ ਲੈ ਕੇ ਆਉਂਗਾ, ਤੁਹਾਡੇ ਕੋਲ ਆ ਕੇ ਤੁਸੀਂ ਆਪਣੀ ਗੱਲ ਵੀ ਦੱਸਿਓ ਤੇ ਉਹ ਦੱਸ ਕੇ ਤੁਹਾਨੂੰ ਵਿਸ਼ਵਾਸ ਵੀ ਦਵਾ ਕੇ ਜਾਣਗੇ ਵੀ ਇਹ ਜਿਹੜਾ ਟਰੇਸ ਆ, ਜਿਹੜੇ ਕੇਸ ਨੇ ਸਾਰੇ ਟਰੇਸ ਕਰਕੇ ਦੇਵਾਂਗੇ। ਦਸ ਦਿਨ ਦੇ ਵਿੱਚ ਵਿੱਚ ਇਹ ਸਾਰੀਆਂ ਮਤਲਬ ਕਿ ਟਰੇਸ ਕਾਫੀ ਨੇੜੇ ਤੱਕ ਪਹੁੰਚ ਗਏ ਅਸੀਂ ਤੇ ਇਹ ਟਰੇਸ ਕਰਕੇ ਦੇਵਾਂਗੇ ਤੇ ਹਰ ਹਾਲ ਦੇ ਵਿੱਚ ਇਹ ਜਿਹੜੀ ਵਾਰਦਾਤ ਹੋਈ ਟਰੇਸ ਵੀ ਹੋਊਗੀ ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਮਤਲਬ ਕਿ ਹੱਲ ਵੀ ਕੀਤਾ ਜਾਊਗਾ।
ਇਹ ਸਾਰਾ ਇੱਕ ਨਾਈਟ ਡੋਮੀਨੇਸ਼ਨ ਦਾ ਪਲਾਨ ਬਣਾਇਆ ਜਾਂਦਾ ਹੈ। ਉਹਦੇ ਵਿੱਚ ਗੈਸਟਡ ਅਫਸਰ ਦੀ ਵੀ ਡਿਊਟੀ ਲੱਗਦੀ ਹੈ, ਐਸਐਚਓ ਦੀ ਵੀ ਡਿਊਟੀ ਲੱਗਦੀ ਨਾਈਟ ਚੈਕਿੰਗ ਦੀ, ਤੇ ਸਾਰੀ ਪੀਸੀਆਰ, ਸਾਰੀ ਜਿਹੜੇ ਰਾਤ ਦੇ ਨਾਕੇ ਹੁੰਦੇ ਆ ਉਹ ਚੈੱਕ ਵੀ ਹੁੰਦੇ ਆ ਤੇ ਉਹਨਾਂ ਦੀ ਅ, ਉਹਨਾਂ ਨੂੰ ਬਰੀਫ ਵੀ ਕੀਤਾ ਜਾਂਦਾ ਹੈ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਹਲਕਾ ਪੂਰਬੀ ਦੀ ਗੱਲ ਕਰੀ, ਹਲਕਾ ਪੂਰਬੀ ਦੇ ਵਿੱਚ ਲਗਾਤਾਰ ਦੋ ਮਹੀਨੇ ਤੋਂ ਜਿਹੜਾ ਕ੍ਰਾਈਮ ਗ੍ਰਾਫ ਵੱਧਦਾ ਜਾ ਰਿਹਾ ਸੀ, ਜਿਹਦੇ ਚਲਦੇ ਹੋਏ ਅੱਜ ਦਲਜੀਤ ਸਿੰਘ ਗਰੇਵਾਲ ਭੋਲਾ, ਹਲਕਾ ਪੂਰਬੀ ਦੇ ਐਮਐਲਏ, ਉਹਨਾਂ ਵੱਲੋਂ ਇੱਕ ਮੀਟਿੰਗ ਰੱਖੀ ਗਈ, ਜਿੱਥੇ ਅਭਿਮਨਿਊ ਜਿਹੜੇ ਨੇ ਏਸੀਪੀ, ਜਿਹੜੇ ਉਹ ਏਡੀਸੀਪੀ, ਉਹ ਵੀ ਪਹੁੰਚੇ ਸੀਗੇ, ਸੰਦੀਪ ਜੀ ਏਸੀਪੀ, ਉਹ ਵੀ ਪਹੁੰਚੇ ਸੀਗੇ। ਗੱਲਬਾਤ ਵੀ ਕਰਦੇ ਐਮਐਲਏ ਸਾਹਿਬ ਨਾਲ। ਐਮਐਲਏ ਸਾਹਿਬ, ਮੀਟਿੰਗ ਰੱਖੀ ਗਈ ਹੈ, ਲਗਾਤਾਰ ਚੋਰੀ ਦੀ ਵਾਰਦਾਤਾਂ ਵਧੀਆਂ ਜਾ ਰਹੀਆਂ ਸੀਗੀਆਂ, ਲੋਕਾਂ ਦਾ ਆਰੋਪ ਵੀ ਸੀਗਾ ਕਿ ਚੋਰ ਜਿਹੜੇ ਨੇ ਆਇਡੈਂਟੀਫਾਈ ਨਹੀਂ ਹੋ ਪਾਉਂਦੇ ਨੇ, ਲਗਾਤਾਰ ਵਾਰਦਾਤਾਂ ਹੋ ਰਹੀਆਂ ਨੇ। ਅੱਜ ਮੀਟਿੰਗ ਰੱਖੀ ਗਈ ਹੈ, ਕੀ ਆਸ਼ਵਾਸਨ ਦਿੱਤਾ ਗਿਆ ਅ, ਜੋ ਤੁਹਾਡੇ ਇਲਾਕੇ ਦੇ ਲੋਕ ਨੇ?
ਬਿਲਕੁਲ, ਸਤਿਕਾਰਯੋਗ ਤਾਜਪੁਰ ਰੋਡ ਦੇ ਸਾਰੇ ਹੀ ਦੁਕਾਨਦਾਰ ਸਾਹਿਬ ਅੱਜ ਇਕੱਠੇ ਹੋਏ ਨੇ ਔਰ ਇਸ ਤੋਂ ਪਹਿਲਾਂ ਵੀ ਮੈਨੂੰ ਇਹਨਾਂ ਨੇ ਬੁਲਾਇਆ ਗਿਆ ਸੀ, ਹੁਕਮ ਹੋਇਆ ਸੀ ਇਹਨਾਂ ਵੱਲੋਂ ਤੇ ਮੈਂ ਆ ਕੇ ਇਹਨੂੰ ਦੱਸਿਆ ਵੀ ਛੱਬੀ ਜਨਵਰੀ ਕਰਕੇ, ਕਿਉਂਕਿ ਜਿਹੜੀ ਵਾਰਦਾਤ ਹੋਈ ਹੈ ਲੇਟੈਸਟ, ਤੇ ਉਦੋਂ ਪਹਿਲਾਂ ਵੀ ਵਾਰਦਾਤਾਂ ਹੋਈਆਂ ਚਲੋ, ਤੇ ਉਦੋਂ ਛੱਬੀ ਜਨਵਰੀ ਕਰਕੇ ਥੋੜ੍ਹੀ ਜਿਹੀ ਫੋਰਸ ਬਿਜੀ ਸੀਗੀ ਤੇ ਉਸ ਤੋਂ ਬਾਅਦ ਮੈਂ ਵਾਅਦਾ ਕਰਕੇ ਗਿਆ ਸੀ ਇਹਨਾਂ ਨੇ ਸਾਰੇ ਨਾਲ ਵੀ ਮੈਂ ਸਾਰੇ ਅ, ਪ੍ਰਸ਼ਾਸਨ ਦੇ ਉੱਚ ਅਫਸਰ ਸਾਹਿਬਾਨ ਇੱਥੇ ਨਾਲ ਤੁਹਾਨੂੰ ਲੈ ਕੇ ਆਉਂਗਾ, ਤੁਹਾਡੇ ਕੋਲ ਆ ਕੇ ਤੁਸੀਂ ਆਪਣੀ ਗੱਲ ਵੀ ਦੱਸਿਓ ਤੇ ਉਹ ਦੱਸ ਕੇ ਤੁਹਾਨੂੰ ਵਿਸ਼ਵਾਸ ਵੀ ਦਵਾ ਕੇ ਜਾਣਗੇ ਵੀ ਇਹ ਜਿਹੜਾ ਟਰੇਸ ਆ, ਜਿਹੜੇ ਕੇਸ ਨੇ ਸਾਰੇ ਟਰੇਸ ਕਰਕੇ ਦੇਵਾਂਗੇ। ਅੱਜ ਏਡੀਸੀਪੀ ਸ਼੍ਰੀ ਅਭਿਮਨਿਊ ਰਾਣਾ ਜੀ ਜਿਹੜੇ ਨਵੇਂ ਲੱਗੇ ਨੇ, ਫੋਰ ਲੱਗੇ ਨੇ, ਤੇ ਔਰ ਏਸੀਪੀ ਸਰ ਸੰਦੀਪ ਸਿੰਘ ਜੀ ਤੇ ਐਸਐਚਓ ਸਾਰੇ ਇੱਥੇ ਆਏ ਨੇ। ਉਹ ਸਾਰੇ ਦੁਕਾਨਦਾਰਾਂ ਨੇ ਆਪਣੀਆਂ ਸਮੱਸਿਆ ਦੱਸੀਆਂ ਤੇ ਜਿਹੜੀਆਂ ਪਹਿਲ ਦੇ ਆਧਾਰ ਤੇ ਹੱਲ ਹੋਣ ਵਾਲੀਆਂ, ਜਿਵੇਂ ਕਿ ਸਕੂਲ ਦੀ ਸਮੱਸਿਆ ਹੈਗੀ ਆ ਜਾਂ ਸਵੇਰੇ ਪੀਸੀਆਰ ਦੀ ਸਮੱਸਿਆ ਹੈਗੀ ਆ, ਉਹ ਕੱਲ ਤੋਂ ਹੀ ਸਵੇਰ ਤੋਂ ਹੀ ਉਹਦੇ ਤੇ ਇੰਪਲੀਮੈਂਟ ਹੋਊਗਾ, ਬਿਲਕੁਲ ਉਹ ਆਊਗਾ। ਤੇ ਬਾਕੀ ਜਿਹੜੀ ਵਾਰਦਾਤ ਆ ਉਹ ਵੀ ਏਡੀਸੀਪੀ ਸਾਹਿਬ ਆਈਪੀਐਸ ਨੇ ਔਰ ਬੜੇ ਇੰਟੈਲੀਜੈਂਟ ਨੇ ਤੇ ਇਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਮਤਲਬ ਕਿ ਦਸ ਦਿਨ ਦੇ ਵਿੱਚ ਵਿੱਚ ਇਹ ਸਾਰੀਆਂ ਮਤਲਬ ਕਿ ਟਰੇਸ ਕਾਫੀ ਨੇੜੇ ਤੱਕ ਪਹੁੰਚ ਗਏ ਅਸੀਂ ਤੇ ਇਹ ਟਰੇਸ ਕਰਕੇ ਦੇਵਾਂਗੇ ਤੇ ਹਰ ਹਾਲ ਦੇ ਵਿੱਚ ਇਹ ਜਿਹੜੀ ਵਾਰਦਾਤ ਹੋਈ ਟਰੇਸ ਵੀ ਹੋਊਗੀ ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਮਤਲਬ ਕਿ ਹੱਲ ਵੀ ਕੀਤਾ ਜਾਊ, ਕਿਉਂਕਿ ਸਰਕਾਰ ਦਾ ਸਾਡਾ ਆਮ ਆਦਮੀ ਪਾਰਟੀ ਸਰਕਾਰ ਆ, ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਇਮਾਨਦਾਰ ਇੱਕ ਕਰਮਸ਼ੀਲ ਮੁੱਖ ਮੰਤਰੀ ਨੇ ਤੇ ਸਾਡੀ ਸਰਕਾਰ ਦੀ ਪਹਿਲ ਆ ਵੀ ਹਰੇਕ ਦੀ ਜਾਨ ਮਾਲ ਦੀ ਰੱਖਿਆ ਕਰਨਾ ਸਰਕਾਰ ਦੀ ਡਿਊਟੀ ਹੈ।
ਅਤੇ ਉਹ ਬਿਲਕੁਲ ਹਰ ਹਾਲ 'ਚ ਹੋਊ।
ਅਭਿਮਨਿਊ ਜੀ, ਤੁਸੀਂ ਜਿੱਦਾਂ ਅੰਮ੍ਰਿਤਸਰ ਦੇ ਵਿੱਚ ਕ੍ਰਾਈਮ ਘੱਟ ਕੀਤਾ ਸੀਗਾ, ਅੰਮ੍ਰਿਤਸਰ ਤੋਂ ਆਏ ਹੋ Ludhiana ਸ਼ਹਿਰ ਦੇ ਵਿੱਚ, ਲੱਗਦਾ ਹੈ ਕਿ ਜਿਹੜੀਆਂ ਵਾਰਦਾਤਾਂ ਲਗਾਤਾਰ ਹੋਈਆਂ ਨੂੰ ਟਰੇਸ ਕੀਤਾ ਜਾਊਗਾ? ਕਿਉਂਕਿ ਲੋਕ ਆਰੋਪ ਲਗਾਉਂਦੇ ਆ ਕਿ ਪੁਲਿਸ ਜਿਹੜੀ ਹੈ ਕਈ ਵਾਰ ਚੋਰ ਪਕੜਦੇ ਆ, ਜਿਹੜੇ ਚੋਰ ਪਕੜਾਉਂਦੇ ਉਹਨਾਂ ਤੇ ਹੀ ਪਰਚਾ ਦਰਜ ਕਰ ਦਿੱਤਾ ਜਾਂਦਾ, ਫਿਰ ਲੋਕਾਂ ਦੇ ਵਿੱਚ ਵਿਸ਼ਵਾਸ ਕਿੱਥੋਂ ਹੋਊਗਾ, ਚੋਰ ਫੜੇ ਕਿੱਦਾਂ ਜਾਣਗੇ?
ਦੇਖੋ ਜੀ, ਮੈਨੂੰ ਮੈਂ ਇਸ ਸੋਮਵਾਰ ਨੂੰ ਚਾਰਜ ਲਿਆ ਸੀਗਾ ਤੇ ਉਹ ਚਾਰਜ ਆਪਣਾ ਲੈਣ ਤੋਂ ਬਾਅਦ ਸਾਰਿਆਂ ਦੀ ਮੈਂ ਮੀਟਿੰਗ ਕਰਕੇ ਇਹ ਗੱਲ ਬਿਲਕੁਲ ਕਲੀਅਰ ਕਰਤੀ ਹੈ ਕਿ ਬਈ ਜਦੋਂ ਵੀ ਕੋਈ ਤੁਹਾਡੇ ਕੋਲ ਕੰਪਲੇਂਟ ਹੁੰਦੀ ਹੈ, ਕੋਈ ਦਰਖਾਸਤ ਹੁੰਦੀ ਹੈ, ਨਾਲ ਹੀ ਨਾਲ ਆਪਾਂ ਉਸ 'ਤੇ ਕਾਰਵਾਈ ਕਰਦੇ, ਐਫ ਆਈ ਆਰ ਬਣਦੀ ਹੈ ਐਫ ਆਈ ਆਰ ਰਜਿਸਟਰ ਕਰਨੀ ਹੈ ਤੇ ਉਹਨਾਂ ਦੀ ਮੁਸ਼ਕਿਲਾਂ ਦਾ ਨਿਵਾਰਨ ਕਰਨਾ ਹੈ।
ਜੀ ਜੀ ਜੀ
ਇਸ ਤੋਂ ਇਲਾਵਾ ਜੇ ਆਪਣੀ ਜਿਹੜੀ ਬੋਲੀ ਹੈ, ਬੋਲੀ ਚੰਗੀ ਰੱਖਣੀ ਹੈ, ਉਹਦੇ ਹਿਸਾਬ ਨਾਲ ਆਪਾਂ ਪਿਆਰ ਨਾਲ ਗੱਲ ਕਰਨੀ ਹੈ ਸਾਰੇ ਨਾਲ। ਤੇ ਆ ਕੇ ਕ੍ਰਾਈਮ ਮੀਟਿੰਗ ਵੀ ਲਿੱਤੀ ਗਈ ਹੈ, ਪਿਛਲੇ ਕੇਸਾਂ ਨੂੰ ਰਿਵਿਊ ਕੀਤਾ ਗਿਆ ਤੇ ਹੁਣ ਐਮਐਲਏ ਸਾਹਿਬ ਨੇ ਜਿਹੜੀ ਆਪਣੀ ਪਬਲਿਕ ਮੀਟਿੰਗ ਰੱਖੀ ਸੀਗੀ, ਇਹਦੇ ਵਿੱਚ ਵੀ ਕੁਝ ਕੇਸ ਧਿਆਨ ਦੇ ਵਿੱਚ ਆਏ ਆ ਜਿਹੜੇ ਕਿ ਅਜੇ ਤੱਕ ਅਨਟਰੇਸ ਚੱਲ ਰਹੇ ਆ। ਤੇ ਆਪਾਂ ਇਹ ਮੈਂ ਸਾਰਿਆਂ ਨੂੰ ਆਸ਼ਵਾਸਨ ਦਿੱਤਾ ਹੈ ਕਿ ਆਪਾਂ ਇੱਕ ਹਫਤੇ ਦੇ ਵਿੱਚ ਵਿੱਚ ਜਿਹੜੇ ਪੈਂਡਿੰਗ ਕੇਸ ਚੱਲੇ ਆ ਰਹੇ ਆ, ਇਹਨਾਂ ਨੂੰ ਆਪਾਂ ਟਰੇਸ ਕਰਾਂਗੇ ਤੇ ਜਲਦ ਤੋਂ ਜਲਦ ਉਹਨਾਂ ਨੂੰ ਫੜ ਕੇ ਆਪਾਂ ਦੋਸ਼ੀਆਂ ਨੂੰ ਅੰਦਰ ਦੇਵਾਂਗੇ।
ਲੇਕਿਨ ਸਰ, ਇਹਦੇ ਵਿੱਚ ਗੱਲ ਕੀਤੀ ਜਾਵੇ, ਅੱਜ ਨੂੰ ਹੀ ਜਦੋਂ ਐਮਐਲਏ ਸਾਹਿਬ ਨੇ ਪਬਲਿਕ ਮੀਟਿੰਗ ਰੱਖੀ, ਅੱਜ ਹੀ ਵੀਡੀਓ ਖੰਗਾਲੀ ਗਈ, ਲੇਕਿਨ ਵਾਰਦਾਤ ਲਗਾਤਾਰ ਹੋ ਰਹੀ ਸੀ ਪਿਛਲੇ ਦੋ ਮਹੀਨੇ ਤੋਂ, ਉਦੋਂ ਵੀਡੀਓ ਕਿਉਂ ਨਹੀਂ ਖੰਗਾਲੀ ਗਈ? ਤੁਸੀਂ ਤਿੰਨ ਦਿਨ ਪਹਿਲੇ ਚਾਰਜ ਲਿੱਤਾ ਵਾ, ਚਾਰਜ ਲੈਣ ਤੋਂ ਬਾਅਦ ਪ੍ਰੈਸ਼ਰ ਜਾਂ ਅਫਸਰ ਨੂੰ ਖੁਸ਼ ਕਰਨ ਵਾਸਤੇ ਵੀਡੀਓ ਖੰਗਾਲ ਲਿੱਤੀ ਗਈ। ਕੀ ਤੁਹਾਨੂੰ ਲੱਗਦਾ ਕਿ ਮਾਮਲੇ ਟਰੇਸ ਹੋਣਗੇ?
ਨਹੀਂ ਜੀ, ਦੇਖੋ, ਵੀਡੀਓ ਤਾਂ ਇਹ ਜਿਹੜੀ ਵੀਡੀਓ ਹੈਗੀ ਆ, ਇਹ ਪਹਿਲਾਂ ਵੀ ਸਾਡੇ ਕੋਲ ਸੀਗੀ, ਪਹਿਲਾਂ ਆਪਣੀ ਟੀਮਾਂ ਇਸ ਤੇ ਲੱਗੀ ਹੋਈਆਂ ਅਤੇ ਕੈਮਰੇ ਵੀ ਖੰਗਾਲੇ ਜਾ ਰਹੇ ਸੀਗੇ ਵਿੱਚ। ਹੋ ਸਕਦਾ ਮੈਂ ਮਤਲਬ ਪਹਿਲਾਂ ਕੀ ਹੋਇਆ ਉਹਦੇ ਮੈਂ ਕਮੈਂਟ ਨਹੀਂ ਕਰਨਾ, ਬਟ ਪੁਲਿਸ ਦੇ ਕੋਲ ਵੀਡੀਓ ਪਹਿਲਾਂ ਤੋਂ ਹੀ ਸੀਗੀ ਇਹ ਤੇ ਹਜੇ ਵੀ ਟੀਮ ਲੱਗੀ ਹੋਈ ਹੈ, ਡੰਪ ਵੀ ਚੁਕਵਾਇਆ ਤੇ ਆਪਾਂ ਜਲਦ ਤੋਂ ਸਾਨੂੰ ਕਲੂਜ਼ ਕੁਝ ਮਿਲੇ ਆ ਇਹਦੇ ਵਿੱਚ, ਜ਼ਰੂਰੀ ਕਿ ਅਹਿਮ ਸੁਰਾਗ ਮਿਲੇ ਆ ਤੇ ਜਲਦੀ ਇਹ ਵਾਰਦਾਤ ਟਰੇਸ ਹੋ ਜਾਏਗੀ।
ਜੀ। ਸਮਾਰਟ ਸਿਟੀ ਦੇ ਕੈਮਰੇ ਕਿਉਂ ਨਹੀਂ ਚੈੱਕ ਕੀਤੇ ਜਾ ਸਕਦੇ? ਕਿੱਥੋਂ ਦੀ ਆਊਟ ਹੁੰਦੇ, ਕਿੱਥੋਂ ਇਨ ਹੁੰਦੇ ਨੇ, ਕੁਝ ਕਲੂ ਮਿਲ ਸਕਦੇ ਨੇ ਸਰ, ਕਿੱਥੇ ਰਾਉਂਡ ਅਪ ਕਰਦੇ ਨੇ, ਕਿੱਥੋਂ ਜਾਂਦੇ ਨੇ?
ਦੇਖੋ ਜੀ, ਇਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਵੀ ਤੁਹਾਨੂੰ ਸਾਰਾ ਕੁਝ ਦੱਸਦੀ ਆਪਾਂ ਕਿ ਵੀ ਆਪਾਂ ਕੀ ਚੈੱਕ ਕਰ ਰਹੇ ਹਾਂ, ਕੀ ਨਹੀਂ ਚੈੱਕ ਕਰ ਰਹੇ, ਉਹ ਫਿਰ ਚੰਗਾ ਨਹੀਂ ਹੈ। ਮੈਂ ਤੁਹਾਨੂੰ ਇਹ ਦੱਸ ਰਿਹਾ ਕਿ ਸਾਨੂੰ ਕੁਝ ਅਹਿਮ ਸੁਰਾਗ ਮਿਲੇ ਆ ਤੇ ਜਲਦੀ ਇਹਨਾਂ ਨੂੰ ਆਪਾਂ ਫੜ ਲਵਾਂਗੇ।
ਜਿਹੜੀ ਉਹ ਵੀਹ ਬੰਦਿਆਂ ਦੀ ਵੀਡੀਓ ਵਾਇਰਲ ਹੋ ਰਹੀ ਸਰ, ਉਹ ਮੇਨ ਹੱਦ ਹੈ ਕਿ ਉਹ ਜਿਸ ਤਰ੍ਹਾਂ ਦੀ ਉਹਨਾਂ ਦੀ ਬੋਲੀ ਹੈ, ਅਸੀਂ ਆਹ ਨਹੀਂ ਕਹਿੰਦੇ ਕਿ ਬਾਹਰਲੇ ਨੇ, ਲੇਕਿਨ ਉਹ ਕਦੋਂ ਤੱਕ ਆਰੋਪੀ ਗ੍ਰਿਫਤਾਰ ਹੋ ਸਕਦੇ ਨੇ?
ਦੇਖੋ ਜੀ, ਜਲਦ ਤੋਂ ਜਲਦ ਹੋਣਗੇ। ਉਹਦੇ ਵਿੱਚ ਸਾਨੂੰ ਹੋਰ ਵੀ ਅਹਿਮ ਸੁਰਾਗ ਮਿਲੇ ਆ, ਹੋਰ ਵੀ ਵੀਡੀਓ ਸਾਡੇ ਕੋਲ ਆਈ ਹੈ ਤੇ ਆਪਣੀ ਟੀਮਾਂ ਲੱਗੀ ਹੋਈਆਂ, ਆਪਾਂ ਇਹਨੂੰ ਜਲਦ ਤੁਹਾਨੂੰ ਫੜ ਕੇ ਤੁਹਾਡੇ ਨਾਲ ਇਨਫੋਰਮੇਸ਼ਨ ਸਾਂਝੀ ਕਰਾਂਗੇ।
ਅਭਿਮਨਿਊ ਜੀ, ਇੱਕ ਵੱਡਾ ਸਵਾਲ ਹੈ, ਰਾਤ ਨੂੰ ਪੀਸੀਆਰ ਨਜ਼ਰ ਨਹੀਂ ਆਉਂਦੀ, ਚਾਹੇ ਕੋਈ ਵੀ ਆਂਦਾ ਹੋਵੇ ਰਾਤ ਨੂੰ ਇੱਕ ਦੋ ਵਜੇ ਆਉਂਦੀ ਹੈ ਤਾਂ ਰਾਉਂਡ ਅਪ ਨਹੀਂ ਨਜ਼ਰ ਆਉਂਦਾ, ਕਿਸੇ ਢਾਬੇ 'ਚ ਬੈਠੇ ਹੋਣਗੇ ਜਾਂ ਕਿੱਥੇ ਲੋਕ ਕਹਿ ਰਹੇ ਨੇ, ਲੇਕਿਨ ਉਹਨਾਂ ਦੀ ਗਸ਼ਤ ਵਧਾਈ ਜਾ ਸਕਦੀ, ਨਫਰੀ ਦੀ ਕਮੀ ਬੇਸ਼ੱਕ ਹੈਗੀ ਹੈ, ਲੇਕਿਨ ਪੀਸੀਆਰ ਨੂੰ ਰਾਉਂਡ ਅਪ ਕਰਨ ਵਾਸਤੇ ਕਿਹਾ ਜਾ ਸਕਦਾ
ਦੇਖੋ ਜੀ, ਪ੍ਰੋਪਰ ਰਾਤ ਨਾਲ ਨਾਈਟ ਡੋਮੀਨੇਸ਼ਨ ਦਾ ਪਲਾਨ ਬਣਦਾ ਹੈ। ਕਮਿਸ਼ਨਰ ਆਫ ਪੁਲਿਸ ਆਪਣੇ ਕੁਲਦੀਪ ਚਾਹਲ ਵੱਲੋਂ ਇਹ ਸਾਰਾ ਇੱਕ ਨਾਈਟ ਡੋਮੀਨੇਸ਼ਨ ਦਾ ਪਲਾਨ ਬਣਾਇਆ ਜਾਂਦਾ ਹੈ।
ਜੀ?
ਉਹਦੇ ਵਿੱਚ ਗੈਸਟਡ ਅਫਸਰ ਦੀ ਵੀ ਡਿਊਟੀ ਲੱਗਦੀ ਹੈ, ਐਸਐਚਓ ਦੀ ਵੀ ਡਿਊਟੀ ਲੱਗਦੀ ਨਾਈਟ ਚੈਕਿੰਗ ਦੀ, ਤੇ ਸਾਰੀ ਪੀਸੀਆਰ, ਸਾਰੀ ਜਿਹੜੇ ਰਾਤ ਦੇ ਨਾਕੇ ਹੁੰਦੇ ਆ, ਉਹ ਚੈੱਕ ਵੀ ਹੁੰਦੇ ਆ ਤੇ ਉਹਨਾਂ ਦੀ ਉਹਨਾਂ ਨੂੰ ਬਰੀਫ ਵੀ ਕੀਤਾ ਜਾਂਦਾ ਹੈ।
ਜੀ।
ਤੇ ਇੱਦਾਂ ਦੀ ਜੇ ਕੋਈ ਮਤਲਬ ਜੇ ਲੱਗਦਾ ਹੈ ਕਿਤੇ ਕੋਈ ਗੱਲ ਆ ਰਹੀ ਹੈ ਬਈ ਕੋਈ ਪਾਰਟਿਕੂਲਰ ਪੁਆਇੰਟ 'ਤੇ ਦਿੱਕਤ ਆ ਰਹੀ ਹੈ, ਤੇ ਆਪਾਂ ਉਹਨੂੰ ਰਿਵਿਊ ਕਰਕੇ ਉੱਥੇ ਚੋ ਹੋਰ ਆਪਾਂ ਫੋਰਸ ਵਧਾ ਦਾਂਗੇ।
ਹਲਕਾ ਪੂਰਬੀ ਦੇ ਤੁਹਾਡੇ ਨਾਲ ਸੰਪਰਕ ਕਰਨਾ ਚਾਹਵੇ, ਜਦੋਂ ਨਹੀਂ ਸੁਣਦੇ, ਕੋਈ ਮੁਲਾਜ਼ਮ ਨਹੀਂ ਸੁਣਦੇ, ਤੁਹਾਡੇ ਨਾਲ ਸੰਪਰਕ ਕੀ ਸਰਕਾਰੀ ਨੰਬਰ ਤੇ ਕਰ ਸਕਦੇ ਨੇ?
ਜੀ, ਮੇਰਾ ਪਰਸਨਲ ਨੰਬਰ ਹੀ ਜਿਹੜਾ ਹੈ ਉਹ ਚੱਲਦਾ ਹੈ ਸਾਰੀ ਥਾਵਾਂ 'ਤੇ, ਉਹੀ ਵੈਬਸਾਈਟ 'ਤੇ ਵੀ, ਹਰ ਕੰਟਰੋਲ ਰੂਮ 'ਤੇ ਵੀ, ਚੁਰਾਨਵੇਂ ਛੇ ਸੌ ਪੈਂਹਠ ਦੋ ਸੌ ਅਠੱਤੀ ਅਠੱਤੀ, ਤੇ ਕੋਈ ਵੀ ਬੰਦਾ ਮੈਨੂੰ ਇਸ ਨੰਬਰ 'ਤੇ ਕੰਟੈਕਟ ਕਰ ਸਕਦਾ ਹੈ।
ਦੱਸ ਸਕਦੇ ਹੋ ਸਰ ਕੀ ਨੰਬਰ ਹੈ? ਜੀ। ਏਸੀਪੀ ਸਾਹਿਬ ਨਾਲ ਵੀ ਗੱਲਬਾਤ ਕਰ ਸਕਦੇ ਨੇ?
ਹਾਂਜੀ ਹਾਂਜੀ ਬਿਲਕੁਲ ਜੀ, ਇਹ ਸਾਡੇ ਨੰਬਰ ਪਬਲਿਕ ਦੀ ਸੇਵਾ ਲਈ ਹੈ, ਉਹਨਾਂ ਦੀ ਸੁਰੱਖਿਆ ਲਈ ਹੈ। ਜਦੋਂ ਵੀ ਜਦ ਕਿਸੇ ਨੂੰ ਦਿੱਕਤ ਆਉਂਦੀ ਹੈ ਤਾਂ ਸਾਡੇ ਨੰਬਰ 'ਤੇ ਜ਼ਰੂਰ ਸੰਪਰਕ ਕੀਤਾ ਜਾਵੇ।
ਸੰਦੀਪ ਜੀ, ਟਰੇਸ ਹੋ ਸਕਦੇ ਨੇ ਮਾਮਲੇ? ਕਿਉਂਕਿ ਇਹ ਅਨੁਭਵ ਜੀ ਨੇ ਕਹਿਤਾ ਲੇਕਿਨ ਟਰੇਸ ਹੋ ਜਾਣਗੇ, ਲੇਕਿਨ ਤੁਸੀਂ ਕਿਸ ਤਰ੍ਹਾਂ ਦੇਖਦੇ?
ਬਿਲਕੁਲ ਟਰੇਸ ਹੋਣਗੇ ਜੀ, ਇਹ ਕਰਾਂਗੇ ਟਰੇਸ ਇਹਨਾਂ ਨੂੰ ਤੇ ਸਾਡੇ ਕੋਲ ਲੀਡਸ ਵੀ ਹੈਗੀਆਂ ਤੇ ਕੰਮ ਵੀ ਕੀਤਾ ਜਾ ਰਿਹਾ ਇਹਦੇ ਉੱਤੇ ਤੇ ਕਰਾਂਗੇ ਟਰੇਸ ਜੀ ਇਹਨਾਂ ਨੂੰ।
ਲੇਕਿਨ ਅ, ਸੁਖਦੇਵ ਜੀ ਨਾਲ ਇੱਕ ਛੋਟਾ ਜਿਹਾ ਸਵਾਲ ਹੈ। ਤਿੰਨ ਨੰਬਰ ਥਾਣੇ 'ਚ ਇਹਨਾਂ ਨੇ ਐਸਾ ਰੂਪ ਦਿਖਾਇਆ ਸੀਗਾ ਕਿ ਵੱਡੇ ਤੋਂ ਵੱਡੇ ਗੈਂਗਸਟਰ ਚਲੇ ਗਏ। ਸੱਤ ਨੰਬਰ ਵੀ ਅ, ਸ- ਅ, ਮੈਂ ਚਾਹਾਂਗਾ ਕਿ ਲੋਕ ਚਾਹੁੰਦੇ ਨੇ ਕਿ ਉਸ ਰੂਪ ਵਿੱਚ ਆਓ ਤੇ ਉਹ ਜਿਹੜੇ ਗੈਂ- ਜਿਹੜੇ ਲੁਟੇਰੇ ਨੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ ਪਿੱਛੇ ਭੇਜੋ।
ਹੰਡਰਡ ਪਰਸੈਂਟ ਕਰਾਂਗੇ ਜੀ, ਸਖਤ ਕਾਰਵਾਈ ਕਰਾਂਗੇ ਤੇ ਉਹਨਾਂ ਨੂੰ ਟ੍ਰੇਸ ਕਰਾਂਗੇ ਤੇ ਇਹਨਾਂ ਨੂੰ ਫੜ ਕੇ ਸਲਾਖਾਂ ਪਿੱਛੇ ਦੇਵਾਂਗੇ। ਬਹੁਤ ਜਲਦੀ ਇਹਦਾ ਰਿਜ਼ਲਟ ਆਏਗਾ।
ਸ਼ੁਕਰੀਆ। ਸਾਡੇ ਨਾਲ ਏਡੀਸੀਪੀ ਚਾਰ, ਏਸੀਪੀ ਤੇ ਐਸਐਚਓ ਸਾਡੇ ਨਾਲ ਮੌਜੂਦ ਸੀ, ਜਿਨ੍ਹਾਂ ਨੇ ਦੱਸਿਆ ਕਿ ਜਲਦ ਇਹ ਮਾਮਲੇ ਜਿਹੜੇ ਟਰੇਸ ਕਰ ਲਿੱਤੇ ਜਾਣਗੇ। ਲੇਕਿਨ ਇੱਕ ਵੱਡਾ ਸਵਾਲ ਖੜਾ ਹੋ ਜਾਂਦਾ ਹੈ ਕਿ ਆਖਿਰ ਅ, ਚੋਰਾਂ ਦੇ ਵਿੱਚ ਜਿਹੜੀ ਪੁਲਿਸ ਦਾ ਖੌਫ ਨਹੀਂ ਰਿਹਾ, ਕਿ ਪੁਲਿਸ ਜਿਹੜੀ ਹੈ ਹੁਣ ਖਾਕੀ ਦਾ ਖੌਫ ਦੁਬਾਰਾ ਬਰਕਰਾਰ ਕਰੇਗੀ? ਕਿ ਕੁਝ ਜਿਹੜੀ ਪੁਲਿਸ ਨੂੰ ਵੀ ਹੁਣ ਖਾਕੀ ਦਾ ਖੌਫ ਇਸ ਕਰਕੇ ਬਰਕਰਾਰ ਕਰਨਾ ਪੈਣਾ ਕਿਉਂਕਿ ਲੋਕ ਜਿਹੜੇ ਨੇ ਹੁਣ ਅ, ਕਾਫੀ ਇਲਜ਼ਾਮ ਲਗਾਉਂਦੇ ਨੇ ਕਿ ਪੁਲਿਸ ਜਿਹੜੀ ਹੈ ਚੋਰਾਂ ਨੂੰ ਛੱਡ ਦਿੰਦੀ ਹੈ, ਪੁਲਿਸ ਕਾਰਵਾਈ ਨਹੀਂ ਕਰਦੀ। ਲੇਕਿਨ ਹਲਕਾ ਪੂਰਬੀ ਦੀ ਜੋ ਹਾਲਾਤ ਬਣੇ ਹੋਏ ਸੀਗੇ ਕਿ ਲਗਾਤਾਰ ਚੋਰੀ ਦੀ ਵਾਰਦਾਤਾਂ ਹੋ ਰਹੀ ਸੀ, ਕਿਤੇ ਸ਼ਟਰ ਪੱਟੇ ਜਾ ਰਹੇ ਸੀਗੇ, ਕਿਸੇ ਸੁਨਿਆਰੇ ਦੁਕਾਨਾਂ ਦੇ ਉੱਤੇ ਜਾਇਆ ਜਾ ਰਿਹਾ ਸੀਗਾ, ਕਈ ਸੁਨਿਆਰੇ ਦੀ ਦੁਕਾਨਾਂ ਦੇ ਵਿੱਚ ਦਿਨ ਦਿਹਾੜੇ ਅਸਲਾ ਦਿਖਾਇਆ ਜਾਂਦਾ ਸੀਗਾ ਤੇ ਲੁੱਟਪਾਟ ਕੀਤੀ ਜਾਂਦੀ ਸੀਗੀ। ਹੁਣ ਦੇਖਦੇ ਹਾਂ ਕਦੋਂ ਤੱਕ ਇਹ ਮਾਮਲੇ ਸੋਲਵ ਹੋਣਗੇ, ਕਿਉਂਕਿ ਅ, ਅਭਿਮਨਿਊ ਜਿਹੜੇ ਨੇ, ਅਭਿਮਨਿਊ ਰਾਣਾ ਜਿਹੜੇ ਏਡੀਸੀਪੀ ਚਾਰ ਲੱਗੇ ਨੇ, ਸੰਦੀਪ ਜੀ ਏਸੀਪੀ ਲੱਗੇ ਨੇ, ਸੁਖਦੇਵ ਬਰਾੜ ਐਸਐਚਓ ਨੇ, ਲੇਕਿਨ ਪੁਲਿਸ ਕਮਿਸ਼ਨਰ ਸਾਡੇ ਉਹੀ ਨੇ। ਲੇਕਿਨ ਦੇਖਦੇ ਹਾਂ ਹੁਣ ਕਦੋਂ ਤੱਕ ਜਿਹੜੇ ਨੇ ਮਾਮਲੇ ਸੋਲਵ ਹੋਣਗੇ ਤੇ ਕਦ ਤੱਕ ਅ, ਪੁਲਿਸ ਤੱਕ ਜਿਹੜੀ ਹੈ ਇਹ ਗੱਲ ਅ, ਖਤਮ ਹੋਊਗੀ ਤੇ ਚੋਰ ਪੁਲਿਸ ਦੀ ਗ੍ਰਿਫਤ 'ਚ ਹੋਣਗੇ। Ludhiana ਤੋਂ ਕੈਮਰਾ ਮੈਂ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana live.